ਸਰਬੱਤ ਦਾ ਭਲਾ।
ਗੁਰੂ ਹਰਗੋਬਿੰਦ ਮਹਾਰਾਜ ਦੇ ਦਰਬਾਰ ਚੋਂ ਕੁੱਟ ਖਾ ਕੇ ਤੁਰਿਆ ਹਸਨ ਖਾਂ ਜਸੂਸ ਲਲਾ ਬੇਗ ਦੇ ਡੇਰੇ 'ਚ ਜਾ ਵੜਿਆ। ਜਾਂਦਿਆਂ ਨੂੰ ਲਲਾ ਬੇਗ ਹਸਨ ਖਾਨ ਨੂੰ ਉਡੀਕਦਾ ਸੀ ਵੀ ਜਸੂਸ ਜਸੂਸੀ ਕਰਕੇ ਆ ਰਿਹਾ। ਉਹਨੇ ਆਉਂਦੇ ਸਾਰ ਆਪਣੇ ਜਸੂਸ ਨੂੰ ਪੁੱਛਿਆ, ਕੀ ਖਬਰ ਲਿਆਇਆ? ਜਸੂਸ ਹੱਥ ਜੋੜ ਕੇ ਕਹਿੰਦਾ, ਜੀ ਸੱਚ ਦੱਸਾਂ ਕਿ ਝੂਠ? ਇਹਦਾ ਮਤਲਬ ਕਹਿੰਦਾ, ਝੂਠ ਦੱਸੂਗਾ ਤੇ ਚਪੇੜਾਂ ਤੋਂ ਬਚੂਗਾ, ਸੱਚ ਦੱਸੂਗਾ ਤੇ ਡਾਂਗ ਇੱਥੋਂ ਵੀ ਉੱਥੋਂ ਤੇ ਫਿਰੀ ਫਿਰੀ ਇੱਥੋਂ ਪੱਕੀ ਫਿਰਨੀ ਆ। ਇਹ ਦੁਨੀਆ ਦੀ ਸੱਚਾਈ ਆ। ਤੁਸੀਂ ਜਿੰਨਾ ਜ਼ਿਆਦਾ ਸੱਚ ਬੋਲਣ ਦਾ ਯਤਨ ਕਰੋਗੇ, ਤੁਹਾਡੀ ਪੱਗ ਨੂੰ ਓਨਾ ਹੀ ਜ਼ਿਆਦਾ ਖਤਰਾ ਵਾ, ਕਿਉਂਕਿ ਕਹਿਣ ਵਾਲੇ ਕਹਿ ਜਾਂਦੇ, ਪਰ ਸੁਣਨ ਵਾਲਿਆਂ ਦਾ ਮਾਦਾ ਬਹੁਤ ਘੱਟ ਹੁੰਦਾ ਹੈ। ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੇ ਇੱਕ ਗੱਲ ਕਹੀ ਸੀ ਦੁਨੀਆ ਤੇ, ਜਿਹਨੇ ਹੱਦੋਂ ਵੱਧ ਸੱਚ ਬੋਲਣਾ ਵਾ, ਕਫਨ ਗੱਡੀ 'ਚ ਰੱਖਣਾ ਪਊ ਉਸ ਬੰਦੇ। ਨਹੀਂ ਪਰਵਾਹ, ਲੋਕਾਂ ਨੇ ਬਰਦਾਸ਼ਤ ਨਹੀਂ ਕਰਨਾ, ਉਹ ਬੰਦਾ ਅੱਜ ਵੀ ਜਾਊਗਾ, ਉਹ ਬੰਦਾ ਕੱਲ੍ਹ ਵੀ ਜਾਊਗਾ। ਸੱਚ ਬੋਲਣ ਦੀ ਸਜ਼ਾ ਬਹੁਤ ਵੱਡੀ ਹੈ। ਪਰ ਅਖੀਰ ਉੱਤੇ ਮਹਾਰਾਜ ਨੇ ਗੁਰਬਾਣੀ ਦਾ ਇੱਕ ਫੈਸਲਾ ਦੇ ਕੇ ਆਖਿਆ ਕਿ ਸੱਚ ਹੀ ਮਹਾਨ ਹੈ, ਸੱਚ ਹੀ ਰਹਿਣਾ, ਬਾਕੀ ਸਭ ਕੁਝ ਖਤਮ ਹੋ ਜਾਣਾ। ਜਸੂਸ ਹਸਨ ਖਾਂ ਕਹਿੰਦਾ, ਲਲਾ ਬੇਗ, ਜੇ ਸੱਚ ਬੋਲਦਾ ਤੇ ਤੂੰ ਮੇਰਾ ਰਹਿਣ ਕੱਖ ਨਹੀਂ ਦੇਣਾ, ਜੇ ਝੂਠ ਬੋਲਦਾ ਤੇ ਤੂੰ ਮੈਨੂੰ ਸਰੋਪੇ ਵੀ ਦੇਣੇ। ਇਹ ਸੱਚਾਈ ਆ। ਲੋਕਾਂ ਨੂੰ ਪਾਲਸ਼ਾਂ ਮਾਰੀ ਜਾਓ ਝੂਠੀਆਂ ਸੱਚੀਆਂ, ਤੂੰ ਬੜਾ ਚੰਗਾ, ਤੂੰ ਬੜਾ ਚੰਗਾ, ਭਾਵੇਂ ਸਾਰੇ ਜਹਾਨ ਦਾ ਚਿੱਟਾ ਟੋਣਾ ਵੇਚ ਗਿਆ ਹੋਵੇ, ਲੋਕਾਂ ਦੀਆਂ ਸ਼ਾਮਲਾਟਾਂ ਵੀ ਨੱਪ ਗਿਆ ਹੋਵੇ, ਭਾਵੇਂ ਪਿੰਡ 'ਚ ਨੇ ਰਹਿਣ ਕੱਖ ਨਾ ਦਿੱਤਾ ਹੋਵੇ, ਉਹਨੂੰ ਐ ਚੰਗਾ ਵਡਿਆ ਕੇ ਕਹੋ ਤੇ ਤੁਹਾਡੇ ਮਗਰ ਮਗਰ ਲੋਕੀ। ਜਿੱਦਣ ਤੁਸੀਂ ਬਗਾਵਤ ਦਾ ਝੰਡਾ ਚੁੱਕਿਆ, ਉਦਣ ਤੁਹਾਡੀ ਜਾਨ ਦਾ ਵੈਰੀ ਤੁਹਾਡੇ ਘਰੋਂ ਹੀ ਬਣ ਜਾਣਾ ਲੋਕਾਂ। ਲਲਾ ਬੇਗ ਕਹਿੰਦਾ, ਕਹਿਣਾ ਕੀ ਚਾਹੁੰਦਾ? ਹਸਨ ਖਾਨ ਜਸੂਸ ਕਹਿੰਦਾ ਵੀ ਗੁਰੂ ਹਰਗੋਬਿੰਦ ਮਹਾਰਾਜ ਨਾਲ ਲੜਿਆ ਨਹੀਂ ਜਾਣਾ, ਸਿੱਧੀ ਗੱਲ ਹੈ। ਉੱਥੇ ਮੈਂ ਦਿਆਂ ਵਰਗੇ ਬੰਦੇ ਵੇਖੇ, ਦਿਆਂ ਵਰਗੇ। ਸਾਡੀ ਗਿਣਤੀ 35,000 ਆ, ਉਹਦੀ ਗਿਣਤੀ ਸਾਡੇ ਅੱਧੇ ਤੋਂ ਵੀ ਅੱਧੀ ਆ। ਪਰ ਲਲਾ ਬੇਗ, ਲੜਾਈਆਂ ਗਿਣਤੀਆਂ ਦੇ ਸਿਰਾਂ ਤੇ ਨਹੀਂ ਹੁੰਦੀਆਂ, ਲੜਾਈਆਂ ਲੀਡਰ ਦੇ ਸਿਰ ਤੇ ਹੁੰਦੀਆਂ ਵਾ। ਲੀਡਰ ਸੀ ਚਮਕੌਰ ਦੀ ਗੜੀ 'ਚ, 40 ਨੇ 10 ਲੱਖ ਵੀ ਅੱਗੇ ਲਾ ਲਿਆ ਸੀ। ਲੀਡਰ ਸੀ ਸਾਰਾਗੜ੍ਹੀ ਦੇ ਵਿੱਚ, ਈਸ਼ਰ ਸਿੰਘ ਝੋਰਨਾ ਨੇ 10,000 ਬੰਦਾ ਉਦਾਂ ਹੀ ਅੱਗੇ ਲਾ ਲਿਆ ਸੀ। ਕਾਊਂਟ ਕਰਦਾ ਵਾ ਜਿਹਦੇ ਮਗਰ ਤੁਸੀਂ ਖਲੋਤੇ ਹੋ, ਉਹ ਬੰਦਾ ਕਿੰਨਾ ਕੁ ਲੱਤਾਂ ਦੇ ਭਾਰ ਪਾਉਣ ਵਾਲਾ ਹੈ। ਜੇ ਤੇ ਉਹ ਵਿਕਾਊ ਮਹਿਕਮਾ, ਉਹ ਵਿਕਾਊ ਮਾਲ ਆ। ਤੁਸੀਂ ਜਿੰਨੀਆਂ ਮਰਜ਼ੀ ਤਲਵਾਰਾਂ ਚੁੱਕੀ ਫਿਰੋ, ਜਿੰਨੇ ਮਰਜ਼ੀ ਜਿਗਰਿਆਂ ਨਾਲ ਲੜਦੇ ਫਿਰੋ, ਜੇ ਤੁਹਾਡਾ ਲੀਡਰ ਪੈਰਾਂ ਸਿਰ ਨਹੀਂ ਹੈਗਾ ਤੇ ਜਿੱਤ ਨਸੀਬ ਨਹੀਂ ਹੋ ਸਕਦੀ। ਲੀਡਰ ਬਹੁਤ ਕੁਝ ਕਰਾਉਂਦਾ ਹੈ। ਜਦੋਂ ਉਹਨੇ ਆਖਿਆ ਨਾ ਗੁਰੂ ਹਰਗੋਬਿੰਦ ਕੋਲੋਂ ਜਿੱਤਿਆ ਨਹੀਂ ਜਾਣਾ, ਲਲਾ ਬੇਗ ਨੇ ਫਾੜ ਕਰਕੇ ਚਪੇੜ ਉਹਦੇ ਮੂੰਹ ਤੇ ਮਾਰੀ, ਹਸਨ ਖਾਨ ਦੀਆਂ ਦੋ ਬਾਜ਼ੀਆਂ ਪਾਈਆਂ। ਲਲਾ ਬੇਗ ਨੇ ਲਾਗੇ ਖਲੋਤੇ ਆਪਣੇ ਭਤੀਜੇ ਨੂੰ ਆਵਾਜ਼ ਮਾਰ ਕੇ ਆਖਿਆ ਵੀ ਕਸਰ ਨਾ ਛੱਡੀਂ ਕੋਈ ਇਹਦੀ। ਭਤੀਜੇ ਨੇ ਹਸਨ ਖਾਨ ਢਾਹ ਕੱਢਿਆ। ਹਸਨ ਖਾਨ ਉਧਰੋਂ ਵੀ ਜੁੱਤੀਆਂ ਖਾ ਕੇ ਆਇਆ ਤੇ ਹਸਨ ਖਾਨ ਇਧਰੋਂ ਵੀ ਜੁੱਤੀਆਂ ਖਾ ਕੇ ਆਇਆ। ਉਹਨਾਂ ਕੁੱਟ ਕੁੱਟ ਕੇ ਪੱਗ ਵੀ ਲਾਹ ਦਿੱਤੀ ਤੇ ਬਾਹਰ ਕੱਢ ਦਿੱਤਾ। ਹਸਨ ਖਾਨ ਪੱਗ ਕੱਛੇ ਮਾਰੀ ਫਿਰੇ। ਮਨ ਹੀ ਮਨ ਸੋਚਦਾ ਵੀ ਗੁਰੂ ਨੇ ਤੇ ਤੈਨੂੰ ਕੁੱਟਣਾ ਹੀ ਕੁੱਟਣਾ ਸੀ ਕਮਲਿਆ, ਕਿਉਂਕਿ ਗੁਰੂ ਤੇਰਾ ਦੁਸ਼ਮਣ ਹੈ। ਪਰ ਜਿਨ੍ਹਾਂ ਵਾਸਤੇ ਤੂੰ ਇੰਨਾ ਕੁਝ ਕੀਤਾ, ਤੈਨੂੰ ਉਹਨਾਂ ਵੀ ਕੁੱਟਿਆ। ਬਗਾਨਾ ਤਲਵਾਰ ਦਾ ਫੱਟ ਵੀ ਮਾਰੇ ਤੇ ਚੱਲ ਜਾਂਦਾ ਹੈ। ਆਪਣਾ ਗੁੱਸੇ 'ਚ ਫੁੱਲ ਵੀ ਮਾਰੇ ਤੇ ਲੋਕਾਂ ਨੂੰ ਸਦਾ ਹੀ ਚੇਤੇ ਰਹਿੰਦਾ ਕਿ ਤੂੰ ਫਲਾਣੀ ਜਗ੍ਹਾ ਤੇ ਮੇਰੇ ਨਾਲ ਆਹ ਵਿਹਾਰ ਕੀਤਾ ਸੀ, ਕਿਉਂਕਿ ਆਪਣਾ ਸੀ, ਆਪਣੇ ਕੋਲੋਂ ਆਸ ਨਹੀਂ ਸੀ। ਮਨਸੂਰ ਨੂੰ ਸਜ਼ਾ ਹੋ ਗਈ, ਪੱਥਰ ਮਾਰੋ। ਜਿਹਨੇ ਪੱਥਰ ਨਾ ਮਾਰਿਆ, ਉਹ ਵੀ ਮਾਰ ਦੇਣਾ। ਮਨਸੂਰ ਨੂੰ ਲਈ ਆਉਂਦੇ ਸੀ ਤੇ ਮਨਸੂਰ ਨੂੰ ਪੱਥਰ ਵੱਜਣ ਡਏ ਸੀ। ਭੀੜ ਵਿੱਚ ਉਹਦਾ ਇੱਕ ਯਾਰ ਖਲੋਤਾ ਸੀ। ਉਹਦੇ ਯਾਰ ਨੇ ਸੋਚਿਆ ਵੀ ਜੇ ਪੱਥਰ ਨਾ ਮਾਰਿਆ ਤੇ ਸਰਕਾਰ ਨੇ ਮੈਨੂੰ ਫੜ ਲੈਣਾ, ਤੇ ਜੇ ਪੱਥਰ ਮਾਰਿਆ ਤੇ ਯਾਰ ਰੁੱਸ ਜਾਣਾ। ਉਹਨੇ ਸੋਚਿਆ ਵੀ ਇੱਕ ਫੁੱਲ ਤੋੜ ਕੇ ਤੇ ਜੇਬ 'ਚ ਪਾ ਕੇ ਲੈ ਜਾਣਾ, ਜਦੋਂ ਮੇਰਾ ਯਾਰ ਮਨਸੂਰ ਮੇਰੇ ਬਰਾਬਰ ਜੇ ਤੇ ਆਊਗਾ ਤੇ ਲੋਕਾਂ 'ਚ ਐਂ ਹੱਥ ਕਰ ਦੇਣਾ ਵਾ, ਕੀ ਪਤਾ ਲੱਗਣਾ ਕਿੰਨੇ ਫੁੱਲ ਮਾਰਿਆ, ਕਿੰਨੇ ਪੱਥਰ ਮਾਰਿਆ। ਉਹਨੇ ਲੋਕਾਂ ਦੀ ਭੀੜ 'ਚ ਖਲੋ ਕੇ ਤੇ ਫੁੱਲ ਮਾਰ ਦਿੱਤਾ। ਪਰ ਮਨਸੂਰ ਬਾਕੀਆਂ ਨੂੰ ਤੇ ਇਗਨੋਰ ਕਰਦਾ ਹੁੰਦਾ, ਪਰ ਯਾਰ ਨੂੰ ਵੇਂਹਦਾ ਏ ਵੀ ਯਾਰ ਕੀ ਮਾਰੂਗਾ ਮੈਨੂੰ। ਯਾਰ ਨੇ ਮਾਰਿਆ ਫੁੱਲ, ਮਨਸੂਰ ਭੁੱਬੀ ਰੋ ਪਿਆ। ਯਾਰ ਪੁੱਛਦਾ, ਕੀ ਹੋਇਆ? ਲੋਕਾਂ ਦੇ ਪੱਥਰ ਵੱਜੇ, ਤੂੰ ਰੋਇਆ ਨਹੀਂ, ਮੈਂ ਫੁੱਲ ਮਾਰਿਆ, ਤੂੰ ਰੋਇਆ। ਕਹਿੰਦਾ, ਰੋਣਾ ਹੀ ਇਸੇ ਚੀਜ਼ ਦਾ ਵੀ ਮੇਰੇ ਆਪਣੇ ਨੇ ਫੁੱਲ ਮਾਰਿਆ, ਫੁੱਲ ਵੀ ਯਾਰ ਨੇ ਮਾਰਿਆ ਵਾ, ਯਾਰ ਦਾ ਵੱਜਾ ਫੁੱਲ ਵੀ ਰੂਹ ਰੋਂਦੀ ਏ। ਦੁਸ਼ਮਣ ਤਲਵਾਰ ਨਾਲ ਸਿਰ ਵੀ ਵੱਢ ਦੇਵੇ ਤੇ ਬੰਦੇ ਕਹਿੰਦੇ ਪਰਵਾਹ ਹੀ ਕੋਈ ਨਹੀਂ, ਦੁਸ਼ਮਣ ਸੀ, ਦੁਸ਼ਮਣ ਕਹਿ ਦਿੱਤਾ। ਲਲਾ ਬੇਗ ਖਲੋਤਾ ਡੇਰੇ ਤੋਂ ਬਾਹਰ। ਕਹਿੰਦਾ, ਹਸਨ ਖਾਨ ਸੋਚਦਾ ਮਨਾ, ਇਹਨਾਂ ਨੇ ਕੁੱਟਿਆ, ਗੁਰੂ ਨੇ ਵੀ ਕੁੱਟਿਆ, ਜਾਏਗਾ ਕਿੱਧਰ? ਫਿਰ ਮਨ ਹੀ ਮਨ ਸੋਚਦਾ ਵੀ ਗੁਰੂ ਵਾਲੇ ਬੰਨੇ ਚੱਲਦੇ ਆਂ, ਦੁਸ਼ਮਣ ਬਣ ਕੇ ਗਏ, ਅਗਲਾ ਕੜਾਹ ਖਵਾਇਆ ਸੀ, ਹੁਣ ਯਾਰ ਬਣ ਕੇ ਚੱਲਦੇ ਆਂ ਉਧਰਲੇ ਬੰਨੇ। ਚੁੱਕਿਆ ਆਪਣਾ ਡੰਡਾ ਡੇਰਾ, ਆਪਣੀ ਪੱਗ ਮਾਰੀ ਕੱਛੇ, ਆ ਗਿਆ ਮਹਾਰਾਜ ਦੇ ਦਰਬਾਰ 'ਚ। ਜਾਂਦਿਆਂ ਨੂੰ ਮਹਾਰਾਜ ਦੇ ਦਰਬਾਰ ਦੀ ਸਮਾਪਤੀ ਹੁੰਦੀ ਸੀ। ਮਹਾਰਾਜ ਨੇ ਹਸਨ ਖਾਨ ਵੇਖਿਆ ਤੇ ਮਹਾਰਾਜ ਹੱਸ ਪਏ। ਮਹਾਰਾਜ ਕਹਿੰਦੇ, ਹਸਨ ਖਾਨ, ਇੰਨੀ ਮਾੜੀ ਹਾਲਤ ਅਸੀਂ ਤੇ ਨਹੀਂ ਤੇਰੀ ਕੀਤੀ, ਪੱਗ।